ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਚਲੋ ਜੀ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਇੰਟਰਸਟਿੰਗ ਜਿਹੀ ਰੈਸਿਪੀ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਰੈਸਿਪੀ ਜ਼ਰੂਰ ਪਸੰਦ ਆਏਗੀ। ਹਮੇਸ਼ਾ ਦੀ ਤਰ੍ਹਾਂ ਜੇ ਤੁਹਾਨੂੰ ਰੈਸਿਪੀ ਪਸੰਦ ਆਉਂਦੀ ਹੈ ਤੇ ਤੁਸੀਂ ਕੀ ਕਰਨਾ ਹੈ, ਵੀਡੀਓ ਨੂੰ ਕਰਨਾ ਹੈ ਲਾਈਕ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਪਹਿਲੀ ਵਾਰੀ ਚੈਨਲ ਤੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਚਲੋ ਜੀ, ਅੱਜ ਦੀ ਰੈਸਿਪੀ ਬਣਾਉਣੀ ਸ਼ੁਰੂ ਕਰਦੇ ਹਾਂ। ਅੱਜ ਦੀ ਜਿਹੜੀ ਸਾਡੀ ਇੰਟਰਸਟਿੰਗ ਰੈਸਿਪੀ ਹੈ ਨਾ, ਉਹ ਹੈ ਜੀ Malai Halwa, ਹੈ ਨਾ। Malai Halwa ਕਿੱਡਾ ਸੋਹਣਾ ਨਾਮ ਲੱਗ ਰਿਹਾ ਵਾ ਇਹਦਾ। ਇਹ ਵੈ ਸਾਡੀ Lost Recipe, ਸਾਡੇ ਨਾਨੀ ਦਾਦੀ ਦੇ ਸਮੇਂ 'ਚ ਤਿਆਰ ਹੋਣ ਵਾਲਾ ਇਹ ਹਲਵਾ ਵੈ। ਬਹੁਤ ਹੀ ਟੇਸਟੀ ਬਣਦਾ, ਬਹੁਤ ਹੀ ਸੌਖਾ ਵੈ। ਘਰ 'ਚ ਛੋਟਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਹੁਤ ਪਸੰਦ ਆਏਗਾ। ਔਰ ਸਭ ਤੋਂ ਵੱਡੀ ਗੱਲ ਹੈ ਨਾ, ਕੋਈ ਜ਼ਿਆਦਾ ਤਾਮਝਾਮ ਦੀ ਜ਼ਰੂਰਤ ਨਹੀਂ ਹੈਗੀ, ਸਿੰਪਲ। ਇੱਥੇ ਇੱਕ ਕੌਲੀ ਆਪਾਂ ਮਲਾਈ ਲਈ ਹੈ। ਮਲਾਈ ਜਦੋਂ ਹਲਕੀ ਮੈਲਟ ਹੋ ਗਈ, ਪਿਘਲ ਗਈ, ਤੇ ਉਹਦੇ ਵਿੱਚ ਅਸੀਂ ਪਾ ਰਹੇ ਹਾਂ ਉਸੇ ਕੌਲੀ ਦੇ ਨਾਪ ਨਾਲ ਸੂਜੀ। ਜਿੰਨੀ ਮਲਾਈ ਲਈ ਓਨੀ ਆਪਾਂ ਸੂਜੀ ਲੈ ਲਈ ਹੈ। ਹੁਣ ਅਸੀਂ ਮਲਾਈ ਵਿੱਚ ਕੀ ਕਰਨਾ, ਸੂਜੀ ਨੂੰ ਭੁੰਨਣਾ ਵਾ, ਠੀਕ ਹੈ ਜੀ। ਜਿਵੇਂ ਅਸੀਂ ਦੇਸੀ ਘਿਓ 'ਚ ਸੂਜੀ ਭੁੰਨਦੇ ਹਾਂ ਨਾ, ਬਸ ਉਸ ਤਰ੍ਹਾਂ ਹੀ ਹੌਲੀ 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 ਕਰਕੇ ਅਸੀਂ ਇੱਥੇ ਮਲਾਈ ਵਿੱਚ ਸੂਜੀ ਨੂੰ ਭੁੰਨਾਂਗੇ। ਜਿਵੇਂ ਪਹਿਲੇ ਸਾਡੀ ਸੂਜੀ ਇਕੱਠੀ ਹੋ ਜਾਂਦੀ ਹੈ ਨਾ ਘਿਓ ਵਿੱਚ, ਸੇਮ ਉਹੀ ਤਰੀਕਾ ਵਾ, ਮਲਾਈ 'ਚ ਇਕੱਠੀ ਹੋ ਜਾਏਗੀ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਮਲਾਈ ਜਿਹੜੀ ਹੈ ਨਾ, ਉਹਦੇ ਤੋਂ ਅਸੀਂ ਘਿਓ ਬਣਾਉਂਦੇ ਹਾਂ, ਅਤੇ ਇੱਥੇ ਮਲਾਈ ਜਿਹੜੀ ਹੈ ਨਾ, ਉਹ ਆਪਣਾ ਘਿਓ ਛੱਡਣਾ ਸ਼ੁਰੂ ਕਰ ਦੇਗੀ ਅਤੇ ਉਸੇ ਘਿਓ ਵਿੱਚ ਅਸੀਂ ਕੀ ਕਰਨਾ, ਮਲਾਈ ਨੂੰ ਭੁੰਨਣਾ ਵਾ। ਸਾਨੂੰ ਐਕਸਟਰਾ ਘਿਓ ਪਾਉਣ ਦੀ ਲੋੜ ਨਹੀਂ ਗੀ। ਇੱਥੇ ਜੇ ਸੂਜੀ ਦੇਖੋ ਤੁਸੀਂ ਕਿੰਨੀ ਗਾੜ੍ਹੀ ਹੋ ਗਈ ਹੈ ਨਾ। ਹੁਣੇ ਥੋੜ੍ਹੀ ਦੇਰ ਤੱਕ ਤੁਸੀਂ ਦੇਖੋਗੇ, ਪੰਜ ਤੋਂ ਸੱਤ ਮਿੰਟ ਅਸੀਂ ਇਹਨੂੰ ਹਲਕੇ ਸੇਕ 'ਤੇ ਭੁੰਨਦੇ ਰਵਾਂਗੇ ਨਾ, ਇੱਕਦਮ ਸੂਜੀ ਸਾਡੀ ਦਾਣੇਦਾਰ ਹੋ ਜਾਏਗੀ। ਬਸ ਲਗਾਤਾਰ ਤੁਸੀਂ ਇਹਨੂੰ ਚਲਾਉਂਦੇ ਰਹਿਣਾ। ਪੰਜ ਕੁ ਮਿੰਟ ਬਾਅਦ ਤੁਸੀਂ ਦੇਖੋਗੇ ਇੱਥੇ ਜਿਹੜੀ ਹੈ ਨਾ ਸੂਜੀ ਸਾਡੀ ਦਾਣੇਦਾਰ ਹੋ ਗਈ ਹੈ, ਹੈ ਨਾ। ਜਿਵੇਂ ਅਸੀਂ ਘਿਓ 'ਚ ਸੂਜੀ ਨੂੰ ਭੁੰਨੀਦਾ ਨਾ, ਬਸ ਉਸ ਤਰ੍ਹਾਂ ਅਸੀਂ ਇਹਨੂੰ ਮਲਾਈ 'ਚ ਭੁੰਨਿਆ ਵੈ। ਮਲਾਈ ਨੇ ਆਪਣਾ ਘਿਓ ਛੱਡ ਦਿੱਤਾ ਵੈ, ਠੀਕ ਹੈ, ਅਤੇ ਸੂਜੀ ਦਾ ਵੀ ਕਲਰ ਆਉਣਾ ਸ਼ੁਰੂ ਹੋ ਗਿਆ ਵੈ। ਹਲਕੀ ਲਾਈਟ ਬਰਾਊਨ ਕਲਰ ਦੀ ਹੋਈ ਰਹਿੰਦੀ ਹੈ, ਜ਼ਿਆਦਾ ਡਾਰਕ ਨਹੀਂ ਹੁੰਦੀ ਹੈ ਸੂਜੀ, ਕਿਉਂਕਿ ਅਸੀਂ ਇਹਨੂੰ ਮਲਾਈ 'ਚ ਬਣਾ ਰਹੇ ਹਾਂ, ਠੀਕ ਹੈ। ਮਲਾਈ ਅਤੇ ਦੁੱਧ ਦਾ ਇਸਤੇਮਾਲ ਹੋਣਾ ਤਾਂ ਹੀ ਸਾਡਾ ਇਹ Malai Halwa ਕਹਿਲਾਏਗਾ, ਠੀਕ ਹੈ। ਅਤੇ ਇਹਦਾ ਨਾ ਨੈਚੁਰਲ ਕਲਰ ਰਹਿੰਦਾ ਵਾ, ਹਲਕਾ ਜਿਹਾ ਜਿਹੜਾ ਹੈ ਨਾ, ਮਤਲਬ ਲਾਈਟ ਬਰਾਊਨ ਕਲਰ। ਜਿਹੜਾ ਸੂਜੀ ਦਾ ਅਸੀਂ ਘਿਓ ਵਿੱਚ ਭੁੰਨ ਕੇ ਕੜਾਹ ਬਣਾਉਂਦੇ ਹਾਂ ਨਾ, ਉਹ ਕਾਫੀ ਡਾਰਕ ਕਲਰ 'ਚ ਬਣਦਾ ਵੈ, ਲੇਕਿਨ ਇਹ ਲਾਈਟ ਕਲਰ 'ਚ ਹੀ ਰਹਿੰਦਾ ਵੈ। ਬਾਕੀ ਤੁਸੀਂ ਚਾਹੋ ਤਾਂ ਸੂਜੀ ਨੂੰ ਪਹਿਲਾਂ ਤੁਸੀਂ ਇਸ ਤਰ੍ਹਾਂ ਡਰਾਈ ਰੋਸਟ ਵੀ ਕਰ ਸਕਦੇ ਹੋ, ਪਰ ਫਿਰ ਵੀ ਕਲਰ ਇਹਦਾ ਨੋਰਮਲ ਹੀ ਰਹੇਗਾ, ਇਸ ਤਰ੍ਹਾਂ ਦਾ ਸੁਨਹਿਰੀ ਜਿਹਾ ਕਲਰ ਹੀ ਆਏਗਾ। ਇਸ ਤੋਂ ਜ਼ਿਆਦਾ ਤੁਸੀਂ ਅਗਰ ਇਹਨੂੰ ਭੁੰਨੋਗੇ ਨਾ, ਤਾਂ ਫਿਰ ਇਹਦੇ 'ਚ ਕੜਵਾਪਨ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਮਲਾਈ ਨੂੰ ਨਾ ਅਸੀਂ ਜਿੰਨਾ ਭੁੰਨਣਾ ਸੀ ਭੁੰਨ ਲਿਆ, ਉਹਨੇ ਆਪਣਾ ਘਿਓ ਛੱਡਤਾ ਅਤੇ ਉਸੇ ਘਿਓ ਵਿੱਚ ਅਸੀਂ ਸੂਜੀ ਨੂੰ ਭੁੰਨਿਆ ਵਾ, ਠੀਕ ਹੈ। ਅਤੇ ਇਹਦਾ ਬਹੁਤ ਪਿਆਰਾ ਕਲਰ ਆ ਚੁੱਕਿਆ ਵਾ। ਬਸ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਪਾ ਦੇਣੀ ਹੈ ਜੀ ਚੀਨੀ। ਮੈਂ ਇੱਥੇ ਬਰਾਊਨ ਸ਼ੂਗਰ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਗੁੜ ਪਾ ਸਕਦੇ ਹੋ, ਦੇਸੀ ਖੰਡ ਪਾ ਸਕਦੇ ਹੋ, ਮਿਸ਼ਰੀ ਪਾ ਸਕਦੇ ਹੋ, ਜੋ ਤੁਹਾਡਾ ਮਨ ਹੈ ਨਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਨੋਰਮਲ ਜਿਹੜੀ ਘਰ 'ਚ ਅਸੀਂ ਖੰਡ ਵਰਤੀ ਦੀ ਹੈ, ਉਹ ਵੀ ਪਾ ਸਕਦੇ ਹੋ। ਬਰਾਊਨ ਸ਼ੂਗਰ ਮੈਂ ਇੱਥੇ ਇੱਕ ਕੌਲੀ ਪਾਈ ਹੈ। ਜਿੰਨੀ ਅਸੀਂ ਮਲਾਈ ਲਈ, ਜਿੰਨੀ ਸੂਜੀ ਲਈ, ਉਨੀ ਅਸੀਂ ਇੱਥੇ ਬਰਾਊਨ ਸ਼ੂਗਰ ਦਾ ਇਸਤੇਮਾਲ ਕੀਤਾ ਹੈ। ਸਾਰੀ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਪਾਉਣਾ ਹੈ ਜੀ ਦੁੱਧ, ਠੀਕ ਹੈ। ਮਲਾਈ ਹਲਵਾ ਬਣ ਰਿਹਾ ਤੇ ਇਹਦੇ 'ਚ ਦੁੱਧ ਜਾਏਗਾ। ਜੇ ਤੁਸੀਂ ਚਾਹੁੰਦੇ ਹੋ ਤਾਂ ਇਹਦੇ ਵਿੱਚ ਪਾਣੀ ਵੀ ਪਾ ਸਕਦੇ ਹੋ, ਲੇਕਿਨ ਅਗਰ ਅਸਲੀ ਟੇਸਟ ਚਾਹੀਦਾ ਨਾ ਤੁਹਾਨੂੰ ਮਲਾਈ ਹਲਵੇ ਦਾ, ਉਹੀ ਉਹ ਆਪਣੀ ਦਾਦੀ ਨਾਨੀ ਦੇ ਸਮੇਂ 'ਚ ਜਿਹੜਾ ਤੁਸੀਂ ਖਾਧਾ ਹੋਇਆ ਹੈ ਨਾ, ਤੇ ਫਿਰ ਤੁਸੀਂ ਦੁੱਧ ਪਾ ਕੇ ਹੀ ਬਣਾਉਣਾ। ਜੇ ਨਹੀਂ ਖਾਧਾ ਨਾ, ਹਲਵੇ ਨੂੰ ਟਰਾਈ ਜ਼ਰੂਰ ਕਰਨਾ, ਐਵੇਂ ਨਾ ਛੱਡ ਦਿਓ, ਠੀਕ ਹੈ। ਚਾਰ ਕੌਲੀਆਂ ਆਪਾਂ ਉਸੇ ਕੌਲੀ ਦੇ ਨਾਪ ਨਾਲ ਚਾਰ ਕੌਲੀਆਂ ਦੁੱਧ ਦੀਆਂ ਲੈ ਲਈਆਂ ਨੇ। ਬਸ ਹੁਣ ਅਸੀਂ ਇਹਨੂੰ ਹਲਕੇ ਹੱਥ ਨਾਲ ਹੌਲੀ ਹੌਲੀ ਕੀ ਕਰਨਾ, ਮਿਕਸ ਕਰਨਾ। ਹੌਲੀ ਹੌਲੀ ਕੀ ਹੋਏਗਾ ਜੀ, ਸਾਡੀ ਸੂਜੀ ਹੈ ਨਾ ਜਿਹੜੀ, ਉਹ ਫੁੱਲਣੀ ਸ਼ੁਰੂ ਹੋ ਜਾਏਗੀ। ਜਿਹੜਾ ਹਲਵਾ ਹੈ ਨਾ, ਉਹ ਗਾੜ੍ਹਾ ਹੋਣਾ ਸ਼ੁਰੂ ਹੋ ਜਾਏਗਾ। ਨਾਰਮਲੀ ਜਿਵੇਂ ਸੂਜੀ ਦਾ ਕੜਾਹ ਅਸੀਂ ਬਣਾਉਂਦੇ ਹਾਂ ਅਤੇ ਹੌਲੀ ਹੌਲੀ ਗਾੜ੍ਹਾ ਹੋ ਜਾਂਦਾ ਨਾ, ਸੇਮ ਇੰਨੇ ਵੀ ਗਾੜ੍ਹਾ ਹੋਣਾ ਸ਼ੁਰੂ ਹੋ ਜਾਣਾ। ਅਤੇ ਇਹਨੂੰ ਹਲਕੇ ਹੱਥ ਨਾਲ ਬਸ ਤਲੇ ਦੇ ਨਾਲ ਕੜਛੀ ਘੁਮਾਉਂਦੇ ਹੋਏ ਮਿਕਸ ਕਰਦੇ ਰਹਿਣਾ। ਇਹ ਦੇਖੋ, ਇੱਥੇ ਸੂਜੀ ਜਿਹੜੀ ਹੈ ਨਾ ਹਲਕੀ ਗਾੜ੍ਹੀ ਹੋ ਗਈ ਹੈ। ਹੁਣ ਮੈਂ ਇਹਦੇ ਵਿੱਚ ਪਾਤਾ ਅੱਧਾ ਚਮਚਾ ਛੋਟੀ ਇਲਾਇਚੀ ਦਾ, ਅੱਛੀ ਖੁਸ਼ਬੂ ਵਾਸਤੇ। ਇੱਥੇ ਅਸੀਂ ਇਲਾਇਚੀ ਦੇ ਨਾਲ ਹੀ ਨਾ ਅੱਠ ਦਸ ਧਾਗੇ ਪਾ ਦਾਂਗੇ ਕੇਸਰ ਦੇ, ਜਿਹਦੇ ਨਾਲ ਇੱਕ ਸੋਹਣਾ ਜਿਹਾ ਨਾ ਕਲਰ ਆ ਜਾਏਗਾ। ਮਲਾਈ ਹਲਵਾ ਹੈ ਸਾਡਾ। ਬਾਰ-ਬਾਰ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਇਹਦਾ ਕਲਰ ਥੋੜ੍ਹਾ ਲਾਈਟ ਹੀ ਰਹਿੰਦਾ ਵੈ, ਹਲਕਾ ਵਾਈਟ ਕਲਰ ਵਿੱਚ ਹੀ ਰਹਿੰਦਾ ਵੈ, ਉਹ ਬਰਾਊਨ ਕਲਰ ਨਹੀਂ ਆਉਂਦਾ ਜੋ ਸੂਜੀ ਦੇ ਹਲਵੇ 'ਚ ਤੁਹਾਨੂੰ ਚਾਹੀਦਾ ਹੁੰਦਾ ਵੈ, ਠੀਕ ਹੈ। ਜਦੋਂ ਇਸ ਤਰੀਕੇ ਨਾਲ ਹਲਵਾ ਸਾਡਾ ਪੱਕਣਾ ਸ਼ੁਰੂ ਹੋ ਜਾਂਦਾ, ਬਬਲਸ ਆਉਣੇ ਸ਼ੁਰੂ ਹੋ ਜਾਂਦੇ, ਛਿੱਟੇ ਪੈਣੇ ਸ਼ੁਰੂ ਹੋ ਜਾਂਦੇ, ਇਹਦੇ ਤੋਂ ਤੁਸੀਂ ਬਚ ਗਏ, ਕਿਉਂਕਿ ਬਹੁਤ ਗਰਮ ਹੁੰਦੇ ਨੇ, ਜਲਣ ਦਾ ਡਰ ਰਹਿੰਦਾ ਵੈ। ਗੈਸ ਦਾ ਫਲੇਮ ਬਿਲਕੁਲ ਲੋ ਰੱਖਣਾ ਅਤੇ ਲੋ ਫਲੇਮ 'ਤੇ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ। ਜੇ ਤੁਹਾਨੂੰ ਇਹ ਕਲਰ ਨਹੀਂ ਪਸੰਦ ਆ ਰਿਹਾ, ਤੁਸੀਂ ਚਾਹੁੰਦੇ ਹੋ ਕਿ ਨਹੀਂ ਆਪਾਂ ਹਲਵਾ ਬਰਾਊਨ 'ਚ ਚਾਹੀਦਾ, ਤਾਂ ਤੁਸੀਂ ਇੱਥੇ ਕੀ ਕਰ ਸਕਦੇ ਹੋ, ਇੱਥੇ ਯੈਲੋ ਫੂਡ ਕਲਰ ਦਾ ਇਸਤੇਮਾਲ ਕਰ ਸਕਦੇ ਹੋ। ਜਿਹੜਾ ਲੱਡੂਆਂ ਵਾਲਾ ਰੰਗ ਹੁੰਦਾ ਹੈ ਨਾ, ਉਹ ਥੋੜ੍ਹਾ ਜਿਹਾ ਤੁਸੀਂ ਪਾਣੀ ਵਿੱਚ ਘੋਲ ਕੇ ਅਤੇ ਉਹ ਤੁਸੀਂ ਇਹਦੇ ਹਲਵੇ 'ਚ ਪਾ ਸਕਦੇ ਹੋ, ਜਿਹਦੇ ਨਾਲ ਕਿ ਇਹ ਹਲਵਾ ਸਾਡਾ ਯੈਲੋ ਕਲਰ ਦਾ ਬਣ ਜਾਏਗਾ ਅਤੇ ਤੁਹਾਨੂੰ ਇਹ ਵਹਿਮ ਵੀ ਨਹੀਂ ਰਹੇਗਾ ਕਿ ਸਾਡਾ ਹਲਵਾ ਕੱਚਾ ਬਣਿਆ। ਮਲਾਈ ਹਲਵਾ ਵੈ, ਮਲਾਈ 'ਚ ਬਣਿਆ, ਦੁੱਧ 'ਚ ਬਣਿਆ, ਸਵਾਦ ਤੇ ਮੈਂ ਤਾਂ ਗਰੰਟੀ ਦਿੰਦੀ ਹਾਂ ਕਿ ਇੱਕ ਵਾਰੀ ਖਾਓਗੇ ਨਾ, ਤਾਂ ਇਹਨੂੰ ਬਾਰ-ਬਾਰ ਬਣਾਓਗੇ। ਬਾਕੀ ਕਲਰ ਇਹਦਾ ਇਸ ਤਰ੍ਹਾਂ ਦਾ ਹੀ ਰਹਿਣਾ ਵੈ। ਅਤੇ ਤੁਸੀਂ ਹਲਵੇ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਬਰਦਸਤ ਬਣਦਾ ਵੈ, ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਹੁਤ ਪਸੰਦ ਹੈ। ਅਤੇ ਜਦੋਂ ਇਹ ਹਲਵਾ ਬਣ ਜੇ, ਫਿਰ ਤੁਸੀਂ ਇਹਦੇ ਵਿੱਚ ਆਪਣੇ ਮਨਪਸੰਦ ਡਰਾਈ ਫਰੂਟਸ ਐਡ ਕਰੋ, ਜੋ ਜੋ ਤੁਹਾਨੂੰ ਪਸੰਦ ਨੇ। ਕਿਸ਼ਮਿਸ਼ ਪਾਓ, ਕਾਜੂ ਪਾਓ, ਬਦਾਮ ਪਾਓ, ਨਾਰੀਅਲ ਦੀ ਗਿਰੀ ਪਾਓ ਅਤੇ ਮਗਜ਼ ਪਾਓ। ਪਾ ਕੇ ਹਲਵਾ ਤੁਸੀਂ ਸਰਵ ਕਰੋ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਅੱਜ ਦਾ Malai Halwa Recipe ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਅਤੇ ਜੇ ਤੁਸੀਂ ਪਹਿਲੇ ਖਾਧਾ ਹੋਇਆ ਵੈ ਤਾਂ ਕਿਹਦੇ ਹੱਥ ਦਾ ਖਾਧਾ ਵੈ, ਮੈਨੂੰ ਜ਼ਰੂਰ ਦੱਸਣਾ। ਨਹੀਂ ਖਾਧਾ ਤਾਂ ਮੇਰੀ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਕਮੈਂਟ ਕਰਕੇ ਦੱਸਣਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਅਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ। ਉਦੋਂ ਤੱਕ thank you. Malai Halwa ਬਣ ਕੇ ਤਿਆਰ ਹੈ, ਆਓ ਤੇ ਖਾਈਏ।